ਮੈਂ ਏਆਈਜੀ ਜਗਤਪ੍ਰੀਤ ਸਿੰਘ, ਜੋ ਇਹ ਆਪਣੀ ਤਿੰਨ ਸੌ ਅਠਾਈ ਪਾਵਨ ਸਰੂਪਾਂ ਦੇ ਰਿਗਾਰਡਿੰਗ ਸਿੱਟ ਬਣੀ ਹੈ, ਉਹਦਾ ਮੈਂ ਚੇਅਰਮੈਨ ਹਾਂ।
ਸੁਮਿੰਦਰੀ ਥੋੜਾ ਨਿਗਾਹ ਰੱਖੋ।
ਤੋ ਅੱਜ ਅਸੀਂ ਇੱਥੇ ਜਥੇਦਾਰ ਆਪਣੇ ਪਹਿਲੇ ਸਰ ਗਿਆਨੀ ਹਰਪ੍ਰੀਤ ਸਿੰਘ ਜੀ ਹੋਰਾਂ ਨੂੰ ਮਿਲਣ ਆਏ ਹਾਂ। ਤੇ ਜੋ ਤੁਹਾਨੂੰ ਪਤਾ ਹੀ ਹੈ, ਜੋ ਸਾਡਾ ਪਾਵਨ ਸਰੂਪਾਂ ਬਾਰੇ ਤਫਤੀਸ਼ ਚੱਲ ਰਹੀ ਹੈ, ਉਹਦੇ ਬਾਰੇ ਅਸੀਂ ਇਹਨਾਂ ਦੀ ਸਪੋਰਟ ਤੇ ਇਹਨਾਂ ਦੀ ਗਾਈਡੈਂਸ ਲੈਣ ਲਈ ਇੱਥੇ ਆਏ ਹੋਏ ਹਾਂ।
ਸਰ, ਗੱਲ ਕਰੀਏ ਹੁਣ ਤੱਕ ਕਿੰਨੇ ਸਰੂਪ ਜਿਹੜੇ ਹੈਗੇ ਤੁਹਾਡੇ ਵੱਲੋਂ ਜਿਹੜਾ ਹੈਗਾ ਪਤਾ ਕਰ ਲਏ ਗਏ ਨੇ, ਜਿਹੜੇ ਲੱਭ ਲਏ ਗਏ ਨੇ?
ਦੇਖੋ, ਉਹ ਹਜੇ ਹਜੇ ਨਹੀਂ ਮੈਂ ਦੱਸ ਸਕਦਾ, ਉਹ ਇਨਵੈਸਟੀਗੇਸ਼ਨ ਚੱਲ ਰਹੀ ਹੈ ਤੇ ਉਹ ਪ੍ਰੋਪਰ ਹੋ ਜਾਣ ਤੋਂ ਉਸ ਤੋਂ ਬਾਅਦ ਦੱਸ ਸਕਦੇ ਹਾਂ।
ਹਾਂਜੀ। ਹਾਂਜੀ। ਹੁਣ ਤੱਕ ਕੁੱਲ
ਸਰ, ਬੀਤੇ ਕੱਲ ਅੰਮ੍ਰਿਤਸਰ ਵੀ ਕੀਤਾ, ਉਸ ਤੋਂ ਬਾਅਦ ਚੰਡੀਗੜ੍ਹ ਦਫ਼ਤਰ ਵੀ ਕੀਤਾ ਤੁਸੀਂ ਦਾ।
ਨਹੀਂ, ਕੱਲ੍ਹ ਤਾਂ ਅਸੀਂ ਗਏ ਸੀ, ਕਿਉਂਕਿ ਜਦੋਂ ਆਪਣਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਦੋਂ ਆਦੇਸ਼ ਹੋ ਗਿਆ ਐਸਜੀਪੀਸੀ ਨੂੰ ਵੀ ਤੁਸੀਂ ਸਾਰਾ ਰਿਕਾਰਡ ਮੁਹੱਈਆ ਕਰਾਓ ਸਿੱਟ ਨੂੰ, ਉਸ ਦੇ ਰਿਗਾਰਡਿੰਗ ਅਸੀਂ ਗਏ ਸੀਗੇ।
ਸਰ
ਹੁਣ ਤੱਕ ਹੁਣ ਤੱਕ ਇਸ ਮਾਮਲੇ 'ਚ ਕਿੰਨੀਆਂ ਗ੍ਰਿਫਤਾਰੀਆਂ ਹੋ ਚੁੱਕੀਆਂ, ਕਿੱਥੇ ਕਿੱਥੇ ਛਾਪੇਮਾਰੀ ਕੀਤੀ ਜਾ ਚੁੱਕੀ ਹੈ ਜੀ?
ਨਹੀਂ, ਗ੍ਰਿਫਤਾਰੀਆਂ ਬਸ ਦੋ ਹੋਈਆਂ ਨੇ ਹੁਣ ਤੱਕ। ਇੱਕ ਜਿਹੜਾ ਸੀ ਏ ਸੀ ਸਤਿੰਦਰ ਕੋਹਲੀ, ਉਹ ਅਰੈਸਟ ਹੋਇਆ।
ਹਾਂਜੀ।
ਇੱਕ ਕਮਲਜੀਤ ਸਿੰਘ, ਜੋ ਉੱਨੀ ਸਾਲ ਲਗਾਤਾਰ ਆਪਣਾ ਰਾਮਸਰ ਭਵਨ ਦਾ ਜੋ ਪਬਲੀਕੇਸ਼ਨ ਦਾ ਇੰਚਾਰਜ ਸੀਗਾ, ਇੱਕ ਉਹਦੀ ਅਰੈਸਟ ਹੋਈ ਹੈ।
ਹਾਂਜੀ।
ਦੋ ਬੰਦੇ ਫੜੇ ਗਏ ਆ।
ਸਰ, ਸਿੱਟ ਨੂੰ ਕੀ ਲੱਗਦਾ ਹੁਣ ਤੱਕ ਵੀ ਕੀ ਹੋ ਸਕਦਾ ਇਹਦੇ ਪਿੱਛੇ ਵੀ?
ਦੇਖੋ, ਹੁਣ ਇੱਕ ਵਾਰੀ ਰਿਕਾਰਡ ਸਾਨੂੰ ਮੁਹੱਈਆ ਹੋ ਜਾਊਗਾ ਐਸਜੀਪੀਸੀ ਵੱਲੋਂ, ਫਿਰ ਉਹਦੇ ਅਕੋਰਡਿੰਗਲੀ ਤੁਹਾਨੂੰ ਅੱਗੇ ਕੁਝ ਦੱਸ ਪਾਵਾਂਗੇ।
ਕੋਈ ਟਾਈਮ ਬਾਉਂਡ ਕੀਤਾ ਗਿਆ ਜੀ, ਕਦੋਂ ਤੱਕ ਰਿਕਾਰਡ ਦੇਣਾ ਤੁਹਾਨੂੰ?
ਨਹੀਂ, ਉਹ ਕਹਿੰਦੇ ਸੀ ਅਸੀਂ ਜਲਦੀ ਦੇ ਦਾਂਗੇ।
ਅੱਛਾ ਜੀ।
ਹਾਂਜੀ ਹਾਂਜੀ।
ਸਰ ਲੱਗਦਾ ਐਸਜੀਪੀਸੀ ਨੇ ਪਹਿਲੇ ਵੀ ਕੋਈ ਜਾਂਚ ਪੜਤਾਲ ਕੀਤੀ ਸੀ? ਉਹ ਕਹਿੰਦੇ ਅਸੀਂ ਰਿਪੋਰਟ ਤਿਆਰ ਕੀਤੀ ਹੋਈ ਪਈ ਹੈ ਯੂਟਿਊਬ ਵਗੈਰਾ ਤੇ ਵੀ ਇਹ।
ਜਿਹੜੀ ਅਸੀਂ ਉਸ ਲਈ ਇੱਥੇ ਆਏ ਹਾਂ, ਕਿਉਂਕਿ ਜਿਹੜੀ ਉਹ ਪਹਿਲਾਂ ਆਪਣਾ ਜਥੇਦਾਰ ਜੀ ਸਰ ਹਰਪ੍ਰੀਤ ਸਿੰਘ ਪਹਿਲਾਂ ਜਦੋਂ ਸੀਗੇ, ਇਹਨਾਂ ਨੇ ਹੀ ਇੱਕ ਬਣਾਈ ਸੀ ਇਨਕੁਆਇਰੀ ਕਮੇਟੀ, ਉਹ ਡਾਕਟਰ ਈਸ਼ਰ ਸਿੰਘ ਹੋਰਾਂ ਦੇ ਬਣੀ ਸੀ, ਉਹਨਾਂ ਅੰਡਰ ਬਣੀ ਸੀ। ਸੋ ਉਹਦੇ ਰਿਗਾਰਡਿੰਗ ਹੀ ਅਸੀਂ ਇਹਨਾਂ ਕੋਲ ਆਏ ਹਾਂ ਜੀ।
ਸਹਿਯੋਗ ਦੀ ਮੰਗ ਕਰ ਰਹੇ ਜਾਂ ਪੁੱਛਗਿੱਛ ਕਰਨਾ ਹੈ?
ਨਹੀਂ ਜੀ, ਸਹਿਯੋਗ ਸਹਿਯੋਗ ਜੀ, ਸਹਿਯੋਗ ਸਹਿਯੋਗ ਦੀ ਮੰਗ ਜੀ।
ਸਰ ਠੀਕ
ਐਸਜੀਪੀਸੀ ਦਾ ਕਿੰਨਾ ਕੁ ਸਹਿਯੋਗ ਮਿਲ ਰਿਹਾ ਹੈ?
ਹੁਣ ਤਾਂ ਮਿਲ ਹੀ ਰਿਹਾ ਸੀ। ਕੱਲ੍ਹ ਅਸੀਂ ਗਏ ਸੀ, ਉਹ ਕਹਿੰਦੇ ਸੀ ਰਿਕਾਰਡ ਮੁਹੱਈਆ ਕਰਾਵਾਂਗੇ।
ਹਾਂਜੀ।
ਬਾਕੀ ਹੁਣ ਰਿਕਾਰਡ ਆਉਣ ਤੇ ਦੇਖਦੇ ਹਾਂ।
ਕੀ ਲੱਗਦਾ ਸਰ, ਇਹਦੇ ਵਿੱਚ ਕਿੰਨੇ ਕੀ ਜਿਹੜੀ ਆ ਸ਼ਮੂਲੀਅਤ ਨਜ਼ਰ ਆਉਂਦੀਆਂ ਨੇ ਕੋਈ?
ਦੇਖੋ, ਐਵੇਂ ਕੁਛ ਨਹੀਂ, ਫਿਲਹਾਲ ਤਾਂ ਤੁਹਾਨੂੰ ਪਤਾ ਪਹਿਲਾਂ ਸੋਲਾਂ ਵਿਅਕਤੀਆਂ ਦੇ ਖਿਲਾਫ ਮੁਕੱਦਮਾ ਦਰਜ ਹੋ ਚੁੱਕਿਆ ਤੇ ਹਜੇ ਹੋਰ ਬਾਕੀ ਰਿਕਾਰਡ ਆ ਜਾਣ ਦਿਓ, ਉਹਨੂੰ ਚੈੱਕ ਕਰਕੇ ਜੋ ਵੀ ਅੱਗੇ ਆਊਗਾ ਉਸ ਟਾਈਮ ਟੂ ਟਾਈਮ ਤੁਹਾਨੂੰ ਦੱਸਦੇ ਰਹਾਂਗੇ।
ਠੀਕ ਹੈ ਜੀ, Thank you.
ਠੀਕ ਹੈ।
ਠੀਕ ਹੈ।